ਸਰਕਾਰ ਦੀ ਤਰਫ ਤੋਂ ਕੋਈ ਇੱਦਾਂ ਦੀ ਜਾਣਕਾਰੀ ਦਿੱਤੀ ਕਿ ਕਿੰਨੇ ਵਜੇ ਸਹੁੰ ਚੁਕਾਈ ਜਾ ਰਹੀ ਆ, ਕਿੰਨੇ ਆਦਮੀ ਨੂੰ ਮਿਲਣ ਦਿੱਤਾ ਜਾ ਸਕਦਾ ਹੈ। ਤੇ ਸਾਡੀ ਤੇ ਅੱਜ ਵੀ ਸਰਕਾਰ ਨੂੰ, ਲੋਕ ਸਭਾ ਸਪੀਕਰ ਨੂੰ ਵੀ ਇਹ ਬੇਨਤੀ ਹੈ ਕਿ ਬਹੁਤ ਲੋਕ ਪੰਜਾਬ ਤੋਂ ਉਹਨਾਂ ਨੂੰ ਮਿਲਣ ਵਾਲੇ, ਚਾਹਣ ਵਾਲੇ ਆਏ ਹੋਏ ਆ ਤੇ ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਮੀਡੀਆ ਨੂੰ ਐਡਰੈਸ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹ ਜੋ ਲੋਕਾਂ ਵਾਸਤੇ, ਪੰਜਾਬ ਵਾਸਤੇ ਉਹ ਕੀ ਸੋਚਦੇ ਆ, ਉਹ ਪਤਾ ਚੱਲ ਸਕਦਾ।
ਬਾਪੂ ਜੀ, ਕੋਈ ਰਾਬਤਾ ਅ, ਅਧਿਕਾਰੀਆਂ ਨਾਲ ਹੋ ਰਿਹਾ ਤੁਹਾਡਾ ਕਿ ਹਾਂ ਕੀ ਅ, ਦੇਰੀ ਕਿਉਂ ਹੋ ਰਹੀ ਹੈ ਜਾਂ ਕਦੋਂ ਮਿਲਾਉਣਾ? ਕਿਉਂਕਿ ਜੇ ਤੁਹਾਡੇ ਨਾਲ ਉਹਨਾਂ ਨੇ ਮਿਲਵਾਉਣਾ ਵੀ ਹੈ ਤਾਂ ਤੁਹਾਨੂੰ ਸ਼ਡਿਊਲ ਤਾਂ ਦਿੱਤਾ ਹੀ ਹੋਊਗਾ ਜਾਂ ਦੱਸਣਗੇ। ਕੋਈ ਰਾਬਤਾ ਕਾਇਮ ਹੋਇਆ ਅਧਿਕਾਰੀਆਂ ਨਾਲ?
ਨਹੀਂ, ਅਜੇ ਇਹ ਸ਼ਡਿਊਲ ਨਹੀਂ ਦਿੱਤਾ ਕੋਈ ਵੀ ਤੇ ਅਧਿਕਾਰੀ ਕਹਿੰਦੇ ਸੀ ਕਿ ਸਾਡੇ ਸਾਡੇ ਕੋਲ ਜਿੱਦਾਂ ਜਾਣਕਾਰੀ ਹੁੰਦੀ, ਅਸੀਂ ਤੁਹਾਨੂੰ ਅੱਗੇ ਫਾਰਵਰਡ ਕਰਾਂਗੇ ਤੇ ਮੇਰਾ ਖਿਆਲ ਹੈ ਕਿ ਹੁਣ ਸ਼ਾਇਦ ਜਲਦੀ ਕੋਈ ਨਾ ਕੋਈ ਨਵੀਂ ਜਾਣਕਾਰੀ ਆਊਗੀ ਤੇ ਉਹਦੇ ਹਿਸਾਬ ਨਾਲ ਤੁਹਾਨੂੰ ਵੀ ਅੱਗੇ ਦੱਸ ਦਿੱਤਾ ਜਾਊ।
ਬਾਪੂ ਜੀ, ਤੁਹਾਡੇ ਨਾਲ ਕੌਣ ਗੱਲ ਕਰ ਰਿਹਾ? ਏਜੰਸੀ ਗੱਲ ਕਰ ਰਹੀ ਹੈ ਜਾਂ ਪੰਜਾਬ ਪੁਲਿਸ ਦੇ ਅਧਿਕਾਰੀ ਗੱਲ ਕਰ ਰਹੇ ਨੇ?
ਨਹੀਂ, ਪੰਜਾਬ ਪੁਲਿਸ ਦੇ ਅਧਿਕਾਰੀ ਦੀ ਕੋਈ ਡਿਊਟੀ ਲੱਗੀ ਸੀ ਤੇ ਉਹ ਕਹਿੰਦੇ ਕਿ ਜਿੱਦਾਂ ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਹਦਾਇਤ ਆਉਂਦੀ ਹੈ ਕਿ ਜੋ ਵੀ ਜਾਣਕਾਰੀ ਹੋਊਗੀ, ਅਸੀਂ ਉਹ ਤੁਹਾਨੂੰ ਨਾਲ ਦੀ ਨਾਲ ਦੱਸਦੇ ਜਾਵਾਂਗੇ। ਫਿਰ ਕੀ ਪ੍ਰੋਗਰਾਮ ਹੈ ਸਾਨੂੰ ਮਿਲਣ ਦਾ ਜਾਂ ਕੋਈ ਵੀ, ਉਹ ਅਸੀਂ ਉਹਦਾ ਪ੍ਰਬੰਧ ਕਰਕੇ ਤੁਹਾਨੂੰ। ਤੇ ਸਾਡੀ ਇਹੋ ਹੀ ਮੰਗ ਹੈ ਕਿ ਉਹਨਾਂ ਨੂੰ ਮੇਰੇ ਖਿਆਲ ਰਿਹਾ ਕੀਤਾ ਜਾਣਾ ਚਾਹੀਦਾ ਤੇ ਲੋਕਾਂ 'ਚ ਆਮ ਖੁੱਲ੍ਹੇ ਵਿਚਰਨ ਦੇਣਾ ਚਾਹੀਦਾ ਤੇ ਜੋ ਵੀ ਮੀਡੀਆ ਨਾਲ ਵੀ ਗੱਲਬਾਤ ਕਰਨੀ, ਉਹ ਉਹ ਵੀ ਉਹਨਾਂ ਨੂੰ ਮੀਡੀਆ ਦੇ ਮੀਡੀਆ ਵਾਲਿਆਂ ਨੂੰ ਵੀ ਇਹ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹਨਾਂ ਨਾਲ ਗੱਲ ਕਰ ਸਕਣ।
ਅਸੀਂ ਤੇ ਕਹਿੰਦੇ ਹਾਂ ਕਿ ਪਰਿਵਾਰ ਬੜਾ ਸਾਡਾ ਵੱਡਾ ਹੋ ਗਿਆ ਜੀ ਹੁਣ। ਪਰਿਵਾਰ ਦੋ ਚਾਰ ਮੈਂਬਰ ਨਹੀਂ ਹੈਗੇ ਪਰਿਵਾਰ ਦੇ। ਪਰਿਵਾਰ ਤੇ ਸਾਡਾ ਵੈਸੇ ਪਹਿਲਾਂ ਵੀ ਘਰ ਦਾ ਵੀ ਵੱਡਾ ਸੀਗਾ, ਪਰ ਹੁਣ ਬਹੁਤ ਵੱਡਾ ਪਰਿਵਾਰ ਆ। ਅਸੀਂ ਤੇ ਚਾਹੁੰਦੇ ਹਾਂ ਕਿ ਇਹ ਸਾਰੇ ਪਰਿਵਾਰ ਨੂੰ ਮਿਲਾਇਆ ਜਾਵੇ, ਜਿੰਨੇ ਉਹਨਾਂ ਨੂੰ ਪ੍ਰੇਮ ਕਰਦੇ ਆ, ਪਿਆਰ ਕਰਦੇ ਆ, ਜਿਨ੍ਹਾਂ ਨੇ ਐਡਾ ਵੱਡਾ ਫਤਵਾ ਦਿੱਤਾ ਹੈਗਾ। ਸਰਕਾਰ ਨੂੰ ਖੁੱਲ੍ਹਦਿਲੀ ਦਿਖਾਉਣੀ ਚਾਹੀਦੀ ਆ ਤੇ ਸਾਰਿਆਂ ਨੂੰ ਮਿਲਾਉਣਾ ਚਾਹੀਦਾ। ਪਰ ਸਰਕਾਰ ਜਿਵੇਂ ਦੀਆਂ ਪਾਬੰਦੀਆਂ ਲਾ ਰਹੀ ਆ, ਉਹ ਤੋਂ ਸਾਨੂੰ ਬੜਾ ਹੋਰ ਤਰ੍ਹਾਂ ਮਹਿਸੂਸ ਹੋ ਰਿਹਾ। ਇਹ ਤਾਂ ਹੈ ਹੀ ਬਿਲਕੁਲ ਨਜਾਇਜ਼ ਲਾਇਆ ਹੋਇਆ। ਜੇ ਨਾਲ ਜੇ ਕੋਈ ਇੱਦਾਂ ਦਾ ਹੁੰਦਾ ਵੀ ਸੰਗਤਾਂ ਇੰਨੀਆਂ, ਪੰਜਾਬ ਦੇ ਲੋਕ ਕਿਉਂ ਇੰਨਾ ਪਿਆਰ ਕਰਦੇ ਉਹਨਾਂ ਨੂੰ? ਜਿਹੜਾ ਹੁਣ ਐਡਾ ਵੱਡਾ ਫਤਵਾ ਦਿੱਤਾ ਇਹ ਸਰਕਾਰ ਨੂੰ, ਜਿਸ ਦਿਨ ਰਿਜ਼ਲਟ ਆਇਆ ਉਸ ਦਿਨ ਤੋਂ ਹੀ ਇਹ ਆਪਣੀ ਪਹਿਲੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲੈ ਕੇ ਵਾਪਸ ਲੈਣਾ ਚਾਹੀਦਾ। ਅਸੀਂ ਤੇ ਸਰਕਾਰ ਤੇ ਬਹੁਤ ਪੁਰਾਣੀਆਂ ਮੰਗਾਂ ਜੀ, ਅਜੇ ਨਵੀਆਂ ਤੇ ਸ਼ੁਰੂ ਹੋਣੀਆਂ ਬਾਅਦ ਦੇ ਵਿੱਚ। ਪੁਰਾਣੀਆਂ ਮੰਗਾਂ ਉਹਨਾਂ ਨੂੰ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਆ। ਜਿਵੇਂ ਬੰਦੀ ਸਿੰਘਾਂ ਦਾ ਮਸਲਾ ਹੈਗਾ, ਇਹ ਜਿਹੜੇ NSA ਅਧੀਨ ਜਿਹੜੇ ਆ ਇਹਨਾਂ ਦੇ ਨਜਾਇਜ਼ ਪਾਇਆ ਕੇਸ, ਇਹ ਇਹਨਾਂ ਦੇ ਸਾਥੀ ਆ, ਇਹਨਾਂ ਨੂੰ ਸਾਰਿਆਂ ਨੂੰ ਇਹ NSA ਵਾਪਸ ਲੈਣਾ ਚਾਹੀਦਾ। ਬੰਦੀ ਸਿੰਘਾਂ ਨੂੰ ਜਿਹਨਾਂ ਦੀ ਸਜ਼ਾ ਪੂਰੀ ਕਰ ਚੁੱਕੇ ਉਹਨਾਂ ਨੂੰ ਜਿਹੜਾ ਵਾ ਰਿਹਾ ਕਰ ਦੇਣਾ ਚਾਹੀਦਾ। ਸਾਨੂੰ ਭਰੋਸਾ ਦਵਾਇਆ ਗਿਆ ਕਿ ਤੁਹਾਡੀ ਮੁਲਾਕਾਤ ਹੋਏਗੀ ਪਰਿਵਾਰਕ ਮੈਂਬਰਾਂ ਦੀ। ਉਹ ਤੇ ਸਾਨੂੰ ਥੋੜ੍ਹਾ ਜਿਹਾ ਠੀਕ ਜਿਹਾ ਨਹੀਂ ਲੱਗ ਰਿਹਾ, ਕਿ ਅਸੀਂ ਚਾਹੁੰਦੇ ਸੀ ਕਿ ਸੰਗਤਾਂ ਵੀ ਮਿਲਦੀਆਂ ਉਹਨਾਂ ਨੂੰ, ਜਿੰਨਾ ਉਹਨਾਂ ਨੂੰ ਪਿਆਰ ਕਰ ਰਹੇ ਲੋਕ ਪੰਜਾਬ ਦੇ। ਹੋਰ ਦੇਸ਼ ਵਿਦੇਸ਼ ਤੋਂ ਵੀ ਬਹੁਤ ਆ ਸੰਗਤਾਂ, ਅਮਰੀਕਾ, ਕੈਨੇਡਾ, ਜਿੰਨੇ ਸਾਡੇ ਐਨ ਆਰ I ਭਰਾ ਵਾ, ਉਹ ਜਿਵੇਂ ਉੱਥੇ ਦੀਆਂ ਕਮੇਟੀਆਂ ਨੇ, ਭਾਈ ਜਸਪ੍ਰੀਤ ਸਿੰਘ ਹੋਣੀ ਆ, ਉਹ ਵੀ ਉੱਥੋਂ ਯਤਨ ਕਰ ਰਹੇ ਆ। ਉਹਨਾਂ ਨੇ ਬੜੇ ਯਤਨ ਕੀਤੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਪੰਜਾਬ ਦੇ ਲੋਕਾਂ ਦਾ, ਦਿੱਲੀ ਦੇ ਲੋਕਾਂ ਦਾ ਵੀ, ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਸਾਡੀ ਜਿਹੜੀ ਆਵਾਜ਼ ਨੂੰ ਦੂਰ ਤੱਕ ਪਹੁੰਚਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।